ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੰਘਿਰਿ ਮਾਹਿ ਸੋਹੰਦੀਆ ਹਰਿ ਪਿਰ ਸੰਗਿ ਬੈਠੜੀਆਹ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ। ਮੰਘਿਰਿ ਮਾਹਿ ਸੋਹੰਦੀਆ ਹਰਿ ਪਿਰ ਸੰਗਿ ਬੈਠੜੀਆਹ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆ। ਸਾਧ ਜਨਾ ਪੇ ਬਾਹਰੀ ਸੇ ਰਹਿਣ ਅਕੇਲੜੀਆ। ਤਿਨ ਦੁਖ ਨ ਕਬਹੂੰ ਉਤਰੈ ਸੇ ਜਮ ਕੈ ਵਸ ਪੜੀਆ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀਆ। ਰਤਨ ਜਵੇਹਰ ਲਾਲ ਹਾਰ ਕੰਠ ਤਿਨਾ ਜੜੀਆ। ਨਾਨਕ ਬਾਂਚੈ ਧੂੜ ਤਿਨ ਪ੍ਰਭ ਸਰਨੀ ਦਰ ਪੜੀਆ। ਮੰਘਿਰਿ ਪ੍ਰਭ ਆਰਾਧਣਾ ਬਾਹੁੜ ਨ ਜਨਮੜੀਆ। ਨਾਨਕ ਬਾਚੈ ਧੂੜ ਤਿਨ ਪ੍ਰਭ ਸਰਨੀ ਦਰ ਪੜੀਆ। ਮੰਘਿਰਿ ਪ੍ਰਭ ਆਰਾਧਣਾ ਬਾਹੁੜ ਨ ਜਨਮੜੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਗੁਰਤਾ ਗੱਦੀ ਤੇ ਬਿਰਾਜਮਾਨ ਚਵਰ ਤਖਤ ਛਤਰ ਸਿੰਘਾਸਨ ਦੇ ਮਾਲਕ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਸਤਿਕਾਰਯੋਗ ਗੁਰੂ ਕੀ ਸਾਜੀ ਨਵਾਜੀ ਸੰਗਤ ਜੀ, ਆਪ ਸਮੂਹ ਸੰਗਤਾਂ ਵਡਭਾਗੇ ਹੋ ਜੋ ਆਪ ਜੀ ਨੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਹਾਜ਼ਰੀ ਲਵਾ ਕੇ ਗੁਰਬਾਣੀ ਸਰਵਣ ਕੀਤੀ ਹੈ। ਅੱਜ ਮੱਘਰ ਦੀ ਸੰਗਰਾਂਦ ਦਾ ਦਿਹਾੜਾ ਹੈ। ਸ਼ਹੀਦਾਂ ਦੇ ਸਰਤਾਜ, ਕਵੀਆਂ ਦੇ ਸਰਤਾਜ, ਬਾਣੀ ਕੇ ਬੋਹਿਥਾ, ਸ਼ਾਂਤੀ ਦੇ ਪੁੰਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਅੱਜ ਦੀ ਸੰਗਰਾਂਦ ਦੇ ਬਾਬਤ ਜੋ ਬਾਰਾਂ ਮਾਹ ਦੇ ਵਿੱਚ ਗੁਰੂ ਸਾਹਿਬ ਜੀ ਦੇ ਪਵਿੱਤਰ ਉਪਦੇਸ਼ ਆਪ ਜੀ ਨੇ ਸਰਵਣ ਕੀਤੇ ਹਨ। ਸੋ ਸੰਗਤ ਜੀ, ਅੱਜ ਦੀ ਜਿਹੜੀ ਰੁੱਤ ਹੈ, ਜੋ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਨੇ, ਗੁਰੂ ਅਰਜਨ ਦੇਵ ਜੀ ਨੇ ਰੁੱਤੀ ਸ਼ਲੋਕਾਂ ਦੇ ਵਿੱਚ ਜ਼ਿਕਰ ਕੀਤਾ ਹੈ, ਰੁੱਤ ਸਿਸੀ ਅਰ ਸੀਤਲ ਹਰ ਪ੍ਰਗਟੇ ਮੰਘਿਰ ਪੋਹੇ ਜੀਓ। ਜਿਹੜੀ ਅੱਜ ਦੀ ਰੁੱਤ ਹੈ ਸਿਸੀ ਅਰ ਰੁੱਤ, ਸੀਤਲ ਯਾਨੀ ਕਿ ਠੰਡੀ ਰੁੱਤ, ਉਹ ਅੱਜ ਆਰੰਭ ਹੈ। ਇਹ ਮੱਘਰ ਦਾ ਮਹੀਨਾ ਜਿਹੜਾ ਹੈ ਸੰਗਤ ਜੀ, ਸਿਆਲ ਦੀ ਰੁੱਤ ਦਾ ਪਹਿਲਾ ਮਹੀਨਾ ਹੈ। ਛੇ ਰੁੱਤਾਂ ਦਾ ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ ਹੈ। ਬਾਰਾਂ ਮਹੀਨੇ ਹਨ, ਇੱਕ ਰੁੱਤ ਦੇ ਦੋ ਮਹੀਨੇ ਹੁੰਦੇ ਹਨ। ਦੀਨ ਦੁਨੀ ਦੇ ਮਾਲਕ, ਦੂਰ ਦ੍ਰਿਸ਼ਟੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੰਗਤ ਜੀ ਜੋ ਪਹਿਲਾਂ ਹੀ ਇਹ ਜਿਹੜਾ ਮਹੀਨਾ ਇਹਨਾਂ ਦਾ ਜੋ ਗੁਰੂ ਸਾਹਿਬ ਜੀ ਨੇ ਖਰੜਾ ਤਿਆਰ ਕੀਤਾ ਹੈ, ਜੋ ਜਿਹੜਾ ਕਿ ਗੁਰੂ ਸਾਹਿਬ ਜੀ ਨੇ ਸੰਗਤ ਜੀ ਜੋ ਬਾਰਾਂ ਮਹੀਨਿਆਂ ਦਾ ਜੋ ਜ਼ਿਕਰ ਕਰਨਾ ਕੀਤਾ ਹੈ, ਗੁਰੂ ਸਾਹਿਬ ਜੀ ਨੇ ਰੁੱਤਾਂ ਦਾ ਪਹਿਲਾਂ ਹੀ ਵਰਣਨ ਕਰ ਦਿੱਤਾ ਹੈ। ਸੋ ਕੈਲੰਡਰ ਗੁਰੂ ਸਾਹਿਬ ਜੀ ਨੇ ਐਸੇ ਤਰੀਕੇ ਦੇ ਨਾਲ ਤਿਆਰ ਕੀਤਾ।
ਵੀ ਦੋ ਦੋ ਮਹੀਨੇ ਗੁਰੂ ਸਾਹਿਬ ਜੀ ਨੇ ਇੱਕ ਰੁੱਤ ਦੇ ਬਣਾਉਣੇ ਕੀਤੇ ਹਨ ਖੁਦ ਆਪ। ਵੇਖੋ, ਧੰਨ ਗੁਰੂ ਅਰ ਗੋ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪਹਿਲਾ ਜਦੋਂ ਸੰਗਤ ਜੀ ਉੱਨੀ ਸੌ ਨੜਿਨਵੇਂ ਦੀ ਵਿਸਾਖੀ ਤੋਂ ਉਪਰੰਤ ਜੋ ਪ੍ਰਕਾਸ਼ ਪੁਰਬ ਜਿਹੜਾ ਆਇਆ ਸੀ, ਜਦੋਂ ਕਿ ਉੱਨੀ ਸੌ ਨੜਿਨਵੇਂ ਦੀ ਵਿਸਾਖੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਜਿਹੜੀ ਸਾਜਨਾ ਕੀਤੀ ਸੀ ਸ੍ਰੀ ਅਨੰਦਪੁਰ ਸਾਹਿਬ ਦੀ ਦੀ ਧਰਤੀ ਦੇ, ਉਸ ਦੇ ਵਿੱਚ ਪ੍ਰਕਾਸ਼ ਪੁਰਬ ਗੁਰੂ ਗੋਬਿੰਦ ਸਿੰਘ ਦਾ ਨਹੀਂ ਸੀ ਉੱਨੀ ਸੌ ਨੜਿਨਵੇਂ, ਜਦੋਂ ਤਿੰਨ ਸੌ ਸਾਲਾ ਮਨਾਇਆ ਗਿਆ। ਤੇ ਉਸ ਤੋਂ ਉਪਰੰਤ ਇੱਕ ਫਿਰ ਜੋ ਸਾਰਿਆਂ ਨੇ, ਸੂਝਵਾਨਾਂ ਨੇ, ਵਿਦਵਾਨਾਂ ਨੇ, ਸੰਪਰਦਾਵਾਂ ਨੇ ਕੈਲੰਡਰ ਤਿਆਰ ਕੀਤਾ, ਜਿਹਨੂੰ ਨਾਨਕਸ਼ਾਹੀ ਦਾ ਨਾਮ ਦੇ ਦਿੱਤਾ। ਉਸ ਦੇ ਵਿੱਚ ਜਿੰਨੇ ਵੀ ਗੁਰੂ ਸਾਹਿਬਾਂ ਦੇ ਸੰਗਤ ਜੀ ਪ੍ਰਕਾਸ਼ ਪੁਰਬ ਜਾਂ ਹੋਰ ਗੁਰਪੁਰਬ ਸਨ, ਉਹਨਾਂ ਦੀਆਂ ਪੱਕੀਆਂ ਤਰੀਕਾਂ ਕਰ ਦਿੱਤੀਆਂ। ਕੁਝ ਵੀਰਾਂ ਦੇ ਵਿੱਚ ਇਹੋ ਹੀ ਭੁਲੇਖਾ ਪੈ ਗਿਆ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ, ਇਹਦਾ ਕਰਕੇ ਕਿਤੇ ਮਹੀਨਿਆਂ ਦੀ ਜਿਹੜੀ ਹੈ ਉਹ ਉਹਨਾਂ ਦੇ ਵਿੱਚ ਜੋ ਗਲਤ ਜਿਹੜੀ ਤਰੀਕਾ ਹੈ ਉਹ ਵਰਤਿਆ ਨਾ ਜਾਵੇ। ਕਈਆਂ ਦੇ ਮਨ ਦੇ ਵਿੱਚ ਇਹ ਭੁਲੇਖਾ ਸੀ ਵੀ ਜੇਕਰ ਇਹਨੂੰ ਧਿਆਨ ਨਾ ਦਿੱਤਾ ਤੇ ਇਹ ਜੋ ਰੁੱਤਾਂ ਦੇ ਹਿਸਾਬ ਨਾਲ ਮਹੀਨੇ ਬਦਲ ਜਾਣ। ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੇਖੋ ਸਾਨੂੰ ਸੰਗਤ ਜੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਹੈ, ਉਹਨਾਂ ਨੇ ਮਹੀਨਿਆਂ ਦੇ ਬਾਬਤ ਜਿਹੜਾ ਉਪਦੇਸ਼ ਕਥਨ ਕੀਤਾ ਰੁੱਤੀ ਸ਼ਲੋਕਾਂ ਦੇ ਅਨੁਸਾਰ, ਉਹਦਾ ਐਸਾ ਖਰੜਾ ਤਿਆਰ ਕੀਤਾ, ਗੁਰੂ ਸਾਹਿਬ ਜੀ ਨੇ ਕੈਲੰਡਰ ਤਿਆਰ ਕੀਤਾ ਵੀ ਜਿਸ ਤਰ੍ਹਾਂ ਹੁਣ ਇਹ ਠੰਡ ਦਾ ਮਹੀਨਾ ਅੱਜ ਆਰੰਭ ਹੋਇਆ ਹੈ, ਮੱਘਰ ਦਾ ਜਿਹੜਾ ਹੈ ਇਹ ਪਹਿਲਾ ਮਹੀਨਾ ਠੰਡ ਦੀ ਰੁੱਤ ਦਾ ਗਿਣਿਆ ਗਿਆ। ਮੱਘਰ ਤੇ ਪੋਹ ਇਹ ਦੋ ਮਹੀਨੇ ਸਿਸਿਰ ਰੁੱਤ ਦੇ ਗਿਣੇ ਗਏ ਹਨ। ਇਹ ਕਿਸ ਤਰ੍ਹਾਂ ਮਹੀਨੇ ਸੰਗਤ ਜੀ ਗ੍ਰੀਖਮ ਰੁੱਤ ਦੇ ਵਿੱਚ ਆ ਜਾਣਗੇ? ਹੁਣ ਗ੍ਰੀਖਮ ਕਹਿੰਦੇ ਹਨ ਜੇਠ ਤੇ ਹਾੜ ਦੀ ਜਿਹੜੀ ਗਰਮੀ ਦੀ ਰੁੱਤ ਹੈ, ਇਹ ਕਿਸ ਤਰ੍ਹਾਂ ਆ ਜਾਣਗੇ ਜਿਹੜੇ ਗੁਰੂ ਸਾਹਿਬ ਜੀ ਨੇ ਪਹਿਲਾਂ ਸਾਨੂੰ ਤਿਆਰ ਕਰਕੇ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਪਦੇਸ਼ ਦੇਣਾ ਕੀਤਾ ਹੈ। ਸੋ ਇਸ ਕਰਕੇ ਜੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੀ ਰਸਨਾ ਤੋਂ ਉਚਾਰਨ ਕੀਤਾ ਹੈ, ਸੂਰਜ ਭਾਵੇਂ ਨਾਸ ਹੋ ਜਾਵੇ, ਧਰਤੀ ਨਾਸ ਹੋ ਜਾਵੇ, ਉਹਨਾਂ ਦੇ ਬਚਨ ਅਟਲ ਹਨ, ਉਹ ਸਦਾ ਹੀ ਸਾਧ ਸੰਗਤ ਜੀ ਜੋ ਪ੍ਰਤੱਖ ਹਨ। ਸੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪਾਵਨ ਪਵਿੱਤਰ ਉਪਦੇਸ਼, ਮੰਘਿਰਿ ਮਾਹਿ ਸੋਹੰਦੀਆ ਹਰਿ ਪਿਰ ਸੰਗ ਬੈਠੜੀਆ। ਮੱਘਰ ਦੇ ਮਹੀਨੇ ਦੁਆਰਾ, ਮਾਹੇ ਦਾ ਅਰਥ ਹੈ ਮਹੀਨਾ, ਮੰਗਰ, ਮੱਘਰ ਦੇ ਮਹੀਨੇ ਦੁਆਰਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਉਪਦੇਸ਼ ਕਥਨ ਕਰਦੇ ਹਨ। ਸੁਹੰਦੀਆਂ ਦਾ ਅਰਥ ਹੈ ਸੰਗਤ ਜੀ ਸੋਭਨੀਕ, ਭਾਗਾਂ ਵਾਲੀਆਂ ਰੂਹਾਂ। ਮੱਘਰ ਦੇ ਮਹੀਨੇ ਦੇ ਵਿੱਚ ਉਹ ਰੂਹਾਂ, ਉਹ ਆਤਮਾ ਭਾਗਾਂ ਵਾਲੀਆਂ ਨੇ, ਸੋਭਨੀਕ ਨੇ, ਸੁਹਾਵਣੀਆਂ ਹਨ। ਹਰ ਪਿਰ ਸੰਗ ਬੈਠੜੀਆ, ਜਿਨ੍ਹਾਂ ਨੇ, ਪਿਰ ਦਾ ਅਰਥ ਹੈ ਪਤੀ ਪਰਮਾਤਮਾ ਅਕਾਲ ਪੁਰਖ, ਉਹਦੇ ਸੰਗ ਬੈਠਣ ਦਾ, ਉਹਦੇ ਨਾਲ ਬੈਠਣ ਦਾ ਜਿਨ੍ਹਾਂ ਨੂੰ ਸੁਭਾਗ ਸਮਾਂ ਪ੍ਰਾਪਤ ਹੋਇਆ, ਉਹ ਆਤਮਾ ਸੋਭਨੀਕ ਨੇ, ਵੱਡੀਆਂ ਭਾਗਾਂ ਵਾਲੀਆਂ ਹਨ, ਧੰਨਤਾ ਦੇ ਯੋਗ ਹਨ। ਤਿਨ ਕੀ ਸੋਭਾ ਕਿਆ ਗਨੀ ਜੇ ਸਾਹਿਬ ਮੇਲੜੀਆ। ਉਹਨਾਂ ਦੀ ਜਿਹੜੀ ਸੋਭਾ ਹੈ, ਉਪਮਾ ਹੈ, ਉਹ ਕਥਨ ਤੋਂ ਰਹਿਤ ਹੈ, ਕਿਉਂਕਿ ਉਹਨਾਂ ਦੇ ਵਿੱਚ ਇੰਨੇ ਜ਼ਿਆਦੇ ਗੁਣ ਹਨ ਵੀ ਉਹਨਾਂ ਦੀ ਜੇ ਗੁਣਾਂ ਦਾ ਵਰਣਨ ਕਰੀਏ ਤੇ ਉਹ ਸਾਧ ਸੰਗਤ ਜੀ ਕੋਈ ਗਿਣਤੀ ਮਿੰਤੀ ਨਹੀਂ ਕਰ ਸਕਦਾ। ਜੇ ਸਾਹਿਬ ਮੇਲੜੀਆ, ਜਿਨ੍ਹਾਂ ਨੂੰ ਅਕਾਲ ਪੁਰਖ ਪਰਮਾਤਮਾ ਨੇ ਆਪਣੇ ਨਾਲ ਮੇਲਿਆ ਹੈ, ਉਹਨਾਂ ਦੀ ਸੋਭਾ, ਉਹਨਾਂ ਦੀ ਉਪਮਾ ਕਥਨ ਤੋਂ ਰਹਿਤ ਹੈ। ਸੋ ਐਸੀਆਂ ਰੂਹਾਂ ਵੀ ਹਨ ਸੰਗਤ ਜੀ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ, ਭਾਈ ਗੁਰਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਕੱਲ੍ਹ ਸ਼ਹੀਦੀ ਦਿਹਾੜਾ ਸਿੱਖ ਸੰਗਤਾਂ ਨੇ ਮਨਾਉਣਾ ਕੀਤਾ। ਐਸੀਆਂ ਰੂਹਾਂ ਜਿਹੜੀਆਂ ਆਤਮਾਵਾਂ ਹਨ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਥਨ ਕਰਦੇ ਹਨ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀ। ਸਾਹਿਬ ਅਕਾਲ ਪੁਰਖ ਪਰਮਾਤਮਾ ਜਿਨ੍ਹਾਂ ਨੂੰ ਆਪਣੇ ਨਾਲ ਮੇਲ ਲੈਂਦਾ ਹੈ, ਉਹਨਾਂ ਦੀ ਉਪਮਾ, ਉਹਨਾਂ ਦਾ ਜਿਹੜਾ ਸਾਧ ਸੰਗਤ ਜੀ ਸੋਭਾ ਹੈ, ਉਹ ਕਥਨ ਤੋਂ ਰਹਿਤ ਹੈ।
ਸਾਹਿਬ ਦਾ ਵੀ ਅਰਥ ਸਾਧ ਸੰਗਤ ਜੀ, ਜੋ ਆਪਾਂ ਹੁਕਮਨਾਮੇ ਦੇ ਵਿੱਚ ਵੀ ਇਹ ਪਾਵਨ ਪਵਿੱਤਰ ਉਪਦੇਸ਼ ਕਥਨ ਗੁਰੂ ਅਰਜਨ ਸਾਹਿਬ ਜੀ ਦਾ ਸਰਵਣ ਕੀਤਾ ਹੈ, ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਇਹ ਹੁਕਮਨਾਮੇ ਦਾ ਕੇਂਦਰੀ ਭਾਵ ਸੀ ਵੀ ਜਿਨ੍ਹਾਂ ਨੇ ਜਿਨ੍ਹਾਂ ਦਾ ਮਨ ਉਸ ਅਕਾਲ ਪੁਰਖ ਪਰਮਾਤਮਾ ਤੇ ਮੰਨ ਜਾਂਦਾ ਹੈ ਨਾ, ਜਿਨ੍ਹਾਂ ਨੇ ਆਪਣੇ ਮਨ ਦੇ ਵਿੱਚ ਅਕਾਲ ਪੁਰਖ ਨੂੰ ਮੰਨਣਾ ਕੀਤਾ, ਉਹਨਾਂ ਨੇ ਹੀ ਸੰਗਤ ਜੀ ਹਰ ਸਰਬ ਨਿਰੰਤਰ ਜਾਣਿਆ। ਵੀ ਉਹਨਾਂ ਨੇ ਫਿਰ ਹਰ ਇੱਕ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਜੋ ਜਿਹੜਾ ਹਰ ਇੱਕ ਦੇ ਵਿੱਚ ਵਸਿਆ ਹੋਇਆ ਹੈ, ਉਹਨੂੰ ਸਮਝਣਾ ਕੀਤਾ, ਜਾਣਨਾ ਕੀਤਾ। ਪਰ ਸਾਹਿਬ ਇੱਕ ਹੀ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਆਪੇ ਮਾਰੇ ਆਪੇ ਜੀ, ਆਪ ਹੀ ਉਹ ਮਾਰਦਾ, ਆਪ ਜਵਾਲਦਾ ਹੈ। ਐਸਾ ਅਕਾਲ ਪੁਰਖ ਪਰਮਾਤਮਾ ਸੰਗਤ ਜੀ ਇੱਕ ਹੀ ਹੈ, ਜੋ ਜਿਨ੍ਹਾਂ ਨੂੰ ਸਾਹਿਬ ਆਪਣੇ ਨਾਲ ਮੇਲ ਲੈਂਦਾ, ਪਰਮਾਤਮਾ ਆਪਣੇ ਨਾਲ ਮੇਲ ਲੈਂਦਾ ਹੈ, ਉਹਨਾਂ ਦੀ ਉਪਮਾ, ਉਹਨਾਂ ਦੀ ਸੋਭਾ ਜਿਹੜੀ ਹੈ ਉਹ ਕਥਨ ਤੋਂ ਰਹਿਤ ਹੈ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਜਿਹੜੇ ਅਕਾਲ ਪੁਰਖ ਦੇ ਨਾਲ ਮਿਲ ਜਾਂਦੇ ਹਨ, ਉਹਨਾਂ ਦਾ ਤਨ ਤੇ ਮਨ, ਸਰੀਰ ਤੇ ਮਨ ਪ੍ਰਫੁੱਲਤ ਹੋ ਜਾਂਦਾ ਹੈ, ਕਿਉਂਕਿ ਉਹਨਾਂ ਨੇ ਰਮੇ ਹੋਏ ਰਾਮ ਦੇ ਨਾਲ, ਸਾਧ ਸੰਗਤ ਜੀ, ਪਰਮਾਤਮਾ ਦੇ ਨਾਲ ਮਿਲਣਾ ਕੀਤਾ। ਸੰਗ ਸਾਧ ਸਹੇਲੜੀਆਂ, ਸੋ ਜਿਹੜੀਆਂ ਸਖੀ ਰੂਪ ਸੰਤ ਜਿਹੜੇ ਹਨ, ਐਸੀਆਂ ਸੰਤ ਰੂਪ ਸਖੀਆਂ ਸਹੇਲੜੀਆਂ ਜਿਨ੍ਹਾਂ ਨੇ ਸ੍ਰੇਸ਼ਟ ਪੁਰਸ਼ਾਂ ਦਾ ਸੰਗ ਕਰਨਾ ਕੀਤਾ, ਸਾਧ ਸਾਧ ਰੂਪ ਆਪਣਾ ਤਨ ਧਾਰਿਆ। ਅਸਲੀ ਸਾਧ ਤੇ ਗੁਰੂ ਸਾਹਿਬ ਜੀ ਮਹਾਰਾਜ ਆਪ ਹਨ। ਸੋ ਜਿਨ੍ਹਾਂ ਨੂੰ ਐਸੇ ਪਰਮਾਤਮਾ ਪਤੀ ਦਾ ਸੰਗ ਸਾਧ ਸੰਗਤ ਜੀ ਮਿਲ ਜਾਂਦਾ ਹੈ, ਉਹਨਾਂ ਦਾ ਮਨ ਤੇ ਤਨ ਜਿਹੜਾ ਹੈ ਇਹ ਮੌਲਿਆ ਜਾਂਦਾ ਹੈ, ਭਾਵ ਜੋ ਸੋਭਾ ਦੇ ਰਹਿਤ, ਫਲਾਂ ਦੇ ਰਹਿਤ ਹੋ ਜਾਂਦਾ ਹੈ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਹੁਣ ਪਹਿਲੀਆਂ ਤੁਕਾਂ ਦੇ ਵਿੱਚ ਗੁਰੂ ਸਾਹਿਬ ਜੀ ਨੇ ਸ੍ਰੇਸ਼ਟ ਪੁਰਸ਼ਾਂ ਦਾ ਜ਼ਿਕਰ ਕੀਤਾ, ਜਿਨ੍ਹਾਂ ਨੇ ਅਕਾਲ ਪੁਰਖ ਦੇ ਨਾਮ ਨੂੰ ਜਪਣਾ ਕੀਤਾ ਤੇ ਇੱਕ ਮਿੱਕ ਉਹਦੇ ਨਾਲ ਹੋਣਾ ਕੀਤਾ, ਉਹ ਪਹਿਲੀਆਂ ਤੁਕਾਂ ਦੇ ਵਿੱਚ ਜ਼ਿਕਰ ਸੀ। ਹੁਣ ਗੁਰੂ ਸਾਹਿਬ ਜੀ ਜਿਹੜੇ ਸ੍ਰੇਸ਼ਟ ਪੁਰਸ਼ਾਂ ਦੀ ਸੰਗਤ ਨਹੀਂ ਕਰਦੇ ਸੰਗਤ ਜੀ, ਸੋ ਕਦੇ ਅਕਾਲ ਪੁਰਖ ਗੁਰੂ ਦੀ ਸੰਗਤ ਨਹੀਂ ਕਰਨੀ ਕੀਤੀ, ਐਸੀਆਂ ਜਿਹੜੀਆਂ ਰੂਹਾਂ ਨੇ ਨਾ, ਉਹਨਾਂ ਦਾ ਹੁਣ ਜ਼ਿਕਰ ਕੀ ਕਰ ਰਹੇ ਹਨ। ਸਾਧ ਜਨਾਂ ਤੇ ਬਾਹਰੀ, ਜਿਹੜੀਆਂ ਆਤਮਾਵਾਂ, ਜਿਹੜੀਆਂ ਰੂਹਾਂ ਗੁਰੂ ਦੀ ਸੰਗਤ ਨਹੀਂ ਕਰਦੀਆਂ, ਬਾਣੀ ਨਹੀਂ ਸੁਣਦੀਆਂ, ਗੁਰੂ ਦੀ ਹਜ਼ੂਰੀ ਦੇ ਵਿੱਚ ਨਹੀਂ ਬਹਿੰਦੀਆਂ, ਸੇ ਰਹਿਣ ਅਕੇਲੜੀਆਂ। ਉਹ ਜਿਹੜੀ ਦੇਹ ਹੈ ਸੰਗਤ ਜੀ, ਉਹ ਜਿਹੜੀ ਆਤਮਾ ਹੈ, ਜਿਹਨੇ ਕਦੀ ਸੰਗਤ ਨਹੀਂ ਕਰਨੀ ਕੀਤੀ, ਪਰਮਾਤਮਾ ਦਾ ਨਾਮ ਨਹੀਂ ਕਥਨ ਕੀਤਾ, ਅਕਾਲ ਪੁਰਖ ਦਾ ਨਾਮ ਧਿਆਉਣਾ ਨਹੀਂ ਕੀਤਾ, ਉਹ ਰੂਹ ਨੂੰ ਫਿਰ ਸਾਧ ਸੰਗਤ ਜੀ ਨਾਮ ਤੋਂ ਬਿਨਾਂ ਉਹ ਵਾਂਝੀ ਸੱਖਣੀ ਰਹਿ ਜਾਂਦੀ ਹੈ। ਕਿਉਂਕਿ ਜਿਹੜੀ ਦੇਹ, ਜਿਹੜਾ ਸਰੀਰ ਪਰਮਾਤਮਾ ਦੇ ਨਾਲ ਸਾਧ ਸੰਗਤ ਜੀ ਲਿਵ ਨਹੀਂ ਲਾਉਂਦਾ, ਉਹ ਸੱਖਣਾ ਹੈ। ਗੁਰੂ ਅਮਰਦਾਸ ਸਾਹਿਬ ਜੀ ਦੇ ਪਾਵਨ ਪਵਿੱਤਰ ਬਚਨ ਆਪਾਂ ਆਨੰਦ ਸਾਹਿਬ ਜੀ ਦੇ ਵਿੱਚ ਪੜ੍ਹਦੇ ਤੇ ਸੁਣਦੇ ਹਾਂ, ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੇ ਬਾਝੋਂ ਕਿਆ ਕਰੇ ਵਿਚਾਰੀਆ, ਤੁਧ ਬਾਝ ਸਮਰੱਥ ਕੋਇ ਨਾਹੀ ਕਿਰਪਾ ਕਰ ਬਨਵਾਰੀਆ। ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਕਥਨ ਕਰਦੇ ਹਨ ਕਿ ਇਹ ਜਿਹੜੀ ਸਾਡੀ ਦੇਹ ਹੈ ਨਾ, ਸਰੀਰ, ਇਹ ਪਰਮਾਤਮਾ ਦੀ ਲਿਵ ਤੋਂ ਬਿਨਾਂ, ਉਹਦੇ ਪ੍ਰੇਮ ਤੋਂ ਬਿਨਾਂ ਇਹ ਸੱਖਣਾ ਹੈ, ਵਾਂਝਾ ਹੈ, ਖਾਲੀ ਹੈ। ਐਸੀਆਂ ਜਿਹੜੀਆਂ ਸਾਧ ਸੰਗਤ ਜੀ ਫਿਰ ਆਤਮਾ ਉਹ ਨਾਮ ਦੇ ਤੋਂ ਬਿਨਾਂ ਉਹ ਕੱਲੀਆਂ ਹੀ ਭਟਕਦੀਆਂ ਹਨ ਤੇ ਉਹ ਫਿਰ ਵਸ ਕਿਹਦੇ ਪੈਂਦੀਆਂ ਹਨ? ਤਿਨ ਦੁੱਖ ਨ ਕਬਹੂ ਉਤਰੇ ਸੇ ਜਮ ਕੈ ਵਸ ਪੜੀਆਂ। ਹੁਣ ਉਹਨਾਂ ਦਾ ਕਦੇ ਵੀ ਸੰਗਤ ਜੀ ਜਿਹੜਾ ਜੰਮਣ ਮਰਨ ਦਾ ਦੁੱਖ ਹੈ ਨਾ, ਇਹ ਉਤਰਦਾ ਨਹੀਂ, ਨਾਸ ਨਹੀਂ ਹੁੰਦਾ। ਤੇ ਐਸੀਆਂ ਰੂਹਾਂ ਜਿਹੜੀਆਂ ਨਾਮ ਤੋਂ ਵਾਂਝੀਆਂ ਸੱਖਣੀਆਂ ਰਹਿ ਗਈਆਂ, ਉਹ ਫਿਰ ਸਰੀਰ ਜਿਹੜਾ ਹੈ ਜਮ ਦੇ ਵਸ ਪੈਂਦਾ ਹੈ, ਜਮ ਜਮਦੂਤਾਂ ਦੇ। ਫਿਰ ਜਮ ਇਹਨੂੰ ਦੁੱਖ ਵੀ ਦਿੰਦਾ ਹੈ, ਕੁੱਟਦਾ ਮਾਰਦਾ ਵੀ ਹੈ। ਗੁਰਬਾਣੀ ਦੇ ਵਿੱਚ ਸਭ ਕੁਝ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਉਣਾ ਕੀਤਾ ਹੈ ਵੀ ਜਿਹੜੀਆਂ ਰੂਹਾਂ ਨਾਮ ਤੋਂ ਵਾਂਝੀਆਂ ਰਹਿ ਗਈਆਂ, ਜਿਹੜੀਆਂ ਆਤਮਾ ਨਾਮ ਤੋਂ ਵਾਂਝੀਆਂ ਰਹਿ ਗਈਆਂ, ਉਹ ਜਮਾਂ ਦੇ ਵੱਸ ਪੈਂਦੀਆਂ ਨੇ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆਂ। ਹੁਣ ਜਿਨ੍ਹਾਂ ਨੇ ਪਰਮਾਤਮਾ ਦਾ ਸਿਮਰਨ ਕੀਤਾ, ਰਾਵਿਆ, ਉਹਨੂੰ ਅਰਾਧਿਆ, ਐਸੀਆਂ ਜਿਹੜੀਆਂ ਭਾਗਾਂ ਵਾਲੀਆਂ ਸਤਸੰਗੀ ਪੁਰਸ਼ ਹਨ ਸੰਗਤ ਜੀ, ਸੇ ਦਿਸਣ ਨਿਤ ਖੜੀਆਂ। ਉਹ ਜਿਹੜੀਆਂ ਰੂਹਾਂ ਉਹ ਪਰਮਾਤਮਾ ਦੇ ਨਾਲ ਫਿਰ ਸਾਨੂੰ ਉਸ ਸੱਚਖੰਡ ਦੇ ਵਿੱਚ ਜਿਹੜੀਆਂ ਹਨ ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਫਿਰ ਖੜੀਆਂ ਰਹਿੰਦੀਆਂ, ਭਾਵ ਉਹਨਾਂ ਦੇ ਪਰਮਾਤਮਾ ਦੇ ਨਾਲ ਮਿਲੀਆਂ ਰਹਿੰਦੀਆਂ ਨੇ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆ, ਜਿਨ੍ਹਾਂ ਨੇ ਅਕਾਲ ਪੁਰਖ ਨੂੰ ਜਪਣਾ ਕੀਤਾ ਸਾਧ ਸੰਗਤ ਜੀ, ਕਿਉਂਕਿ ਪਰਮਾਤਮਾ ਦਾ ਨਾਮ ਜਿਹੜਾ ਹੈ ਇਹ ਸਭ ਤੋਂ ਉੱਤਮ ਰਤਨ ਹੈ। ਵੇਖੋ, ਰਤਨ ਵੀ ਕਈ ਪ੍ਰਕਾਰ ਦਾ ਹੁੰਦਾ ਹੈ, ਪਰ ਸਭ ਤੋਂ ਉੱਤਮ ਰਤਨ ਜਿਹੜਾ ਹੈ ਇਹ ਵਾਹਿਗੁਰੂ ਦਾ ਨਾਮ ਹੈ। ਜਵੇਹਰ ਲਾਲ ਭਾਵ ਕੀਮਤੀ ਹੀਰੇ ਮੋਤੀ ਅਕਾਲ ਪੁਰਖ ਦਾ ਨਾਮ ਜਿਹੜਾ ਹੈ, ਇਹਨਾਂ ਦੀ ਕੋਈ ਕੀਮਤ ਨਹੀਂ ਅਦਾ ਕਰ ਸਕਦਾ। ਹਰ ਕੰਠ ਤਿੰਨਾਂ ਜੜੀਆਂ, ਐਸੇ ਨਾਮ ਰੂਪੀ ਰਤਨ ਜਿਹੜਾ ਹੈ ਪਰਮਾਤਮਾ ਦਾ ਨਾਮ ਦਾ ਰਤਨ ਸਾਧ ਸੰਗਤ ਜੀ, ਉਹਨਾਂ ਨੇ ਆਪਣੇ ਗਲੇ ਦੇ ਵਿੱਚ ਪਹਿਨਿਆ ਹੋਇਆ ਹੈ। ਸਦਾ ਹੀ ਉਹਨਾਂ ਦੇ ਗਲੇ ਦੇ ਵਿੱਚ ਜੋ ਜਿਹੜੇ ਨਾਮ ਜਪਣ ਵਾਲੇ ਹਨ ਉਹ ਨਾਮ ਰੂਪੀ ਕੰਠੇ ਨੂੰ ਸੰਭਾਲ ਕੇ ਰੱਖਦੇ ਹਨ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਭਾਈ ਜਿਨ੍ਹਾਂ ਨੇ ਅਕਾਲ ਪੁਰਖ ਦੇ ਨਾਮ ਨੂੰ ਜਪਿਆ, ਆਰਾਧਨਾ ਕੀਤਾ, ਉਹਨਾਂ ਨੇ ਸਭ ਤੋਂ ਕੀਮਤੀ ਹਾਰ ਜਿਹੜਾ ਹੈ ਪਰਮਾਤਮਾ ਦਾ ਨਾਮ ਰੂਪੀ ਕੰਠਾ, ਉਹ ਗਲ ਦੇ ਵਿੱਚ ਪਹਿਨਣਾ ਕੀਤਾ। ਨਾਨਕ ਬਾਛੈ ਧੂੜ ਦਿਨ ਪ੍ਰਭ ਸਰਨੀ ਦਰ ਪੜੀਆਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਥਨ ਕਰਦੇ ਹਨ ਕਿ ਜਿਹੜੇ ਜੀਵ ਨਾਮ ਨੂੰ ਜਪਦੇ ਹਨ, ਨਾਮ ਰੂਪੀ ਕੰਠਾ ਜਿਨ੍ਹਾਂ ਨੇ ਗਲ ਦੇ ਵਿੱਚ ਪਹਿਨਿਆ ਹੋਇਆ ਹੈ, ਉਹਨਾਂ ਦੀ ਮੈਂ ਧੂੜੀ ਨੂੰ ਚਾਹੁੰਦਾ ਹਾਂ। ਬਾਛੇ ਦਾ ਅਰਥ ਹੈ ਚਾਹੁਣਾ, ਧੂੜ। ਹੇ ਅਕਾਲ ਪੁਰਖ, ਜਿਹੜੀ ਰੂਹਾਂ ਤੇਰੇ ਦਰ ਤੇ ਆਣ ਪਈਆਂ, ਜਿਨ੍ਹਾਂ ਨੇ ਤੇਰਾ ਓਟ ਆਸਰਾ ਤੱਕਣਾ ਕੀਤਾ ਹੈ, ਮੈਂ ਉਹਨਾਂ ਦੀ ਧੂੜੀ ਨੂੰ ਚਾਹੁੰਦਾ ਹਾਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਇਹ ਕਥਨ ਕਰ ਰਹੇ ਹਨ ਵੀ ਜਿਹੜੇ ਕੇਵਲ ਤੇ ਕੇਵਲ ਗੁਰੂ ਦੇ ਅੱਗੇ ਝੁਕਦੇ ਹਨ ਸੰਗਤ ਜੀ, ਹੋਰ ਕਿਤੇ ਦਾ ਜ਼ਿਕਰ ਨਹੀਂ ਜੇ ਕੀਤਾ, ਖਿਮਾ ਕਰਿਓ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੇਵਲ ਤੇ ਕੇਵਲ ਪਰਮਾਤਮਾ ਦੇ ਜਿਹੜੇ ਨਾਮ ਰੂਪੀ ਜਪਣ ਵਾਲੇ ਸੰਤ ਹਨ, ਉਹਨਾਂ ਦੀ ਸਿਫਤ ਸਲਾਹ ਕੀਤੀ ਹੈ। ਸੋ ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਹੜੇ ਤੇਰੇ ਦਰ ਦੇ ਤੇਰੀ ਸ਼ਰਨ ਜਿਨ੍ਹਾਂ ਨੇ ਤੱਕ ਲਈ ਅਕਾਲ ਪੁਰਖ, ਮੈਂ ਉਹਨਾਂ ਦੀ ਧੂੜੀ ਨੂੰ ਚਾਹੁੰਦਾ ਹਾਂ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਵੀ ਸੰਗਤ ਜੀ ਪਾਵਨ ਪਵਿੱਤਰ ਉਪਦੇਸ਼ ਤਿਲੰਗ ਰਾਗ ਦੇ ਵਿੱਚ ਹੈ। ਗੁਰੂ ਸਾਹਿਬ ਜੀ ਕਥਨ ਕਰਦੇ ਹਨ ਵੀ ਜਿਹੜੇ ਜੀਵ ਪਰਮਾਤਮਾ ਦੇ ਦਰ ਤੇ ਆਣ ਪਏ ਨੇ ਨਾ, ਉਹਨਾਂ ਦੀ ਮੈਂ ਚਰਨ ਧੂੜੀ ਨੂੰ ਚਾਹੁੰਦਾ।
ਧੰਨ ਗੁਰੂ ਅਰਜਨ ਨਾਨਕ ਦੇਵ ਜੀ ਮਹਾਰਾਜ ਜੀ ਕਥਨ, ਇਹ ਤਿਲੰਗ ਰਾਗ ਦੇ ਵਿੱਚ ਸ਼ਬਦ ਹੈ ਵੀ ਹੇ ਅਕਾਲ ਪੁਰਖ, ਆ ਮੇਰੀਆਂ ਜਿਹੜੀਆਂ ਅੱਖਾਂ ਹਨ ਇਹਨਾਂ ਦੇ ਵਿੱਚ ਇੰਨੀ ਤਾਕਤ ਨਹੀਂ ਵੀ ਤੇਰੇ ਦਰਸ਼ਨ ਕਰ ਰਹੇ ਤੇ ਮੇਰਾ ਮਨ ਵੀ ਜਿਹੜਾ ਹੈ ਸੰਗਤ ਜੀ, ਇਹ ਵੀ ਇੰਨਾ ਪਵਿੱਤਰ ਨਹੀਂ ਹੈ। ਇਹ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਸ਼ਬਦ ਹੈ, ਯਕ ਅਰਜ ਗੁਫਤਮ ਪੇਸ਼ ਤੋ ਦਰ ਗੋਸ ਕੁਨ ਕਰਤਾਰ। ਇਹਦੇ ਵਿੱਚ ਜ਼ਿਕਰ ਕੀਤਾ ਹੈ ਬੇਨਜ਼ਰ ਮੇਰੀ ਜਿਹੜੀ ਨਜ਼ਰ ਅੱਖਾਂ ਹਨ ਇਹਨਾਂ ਦੇ ਵਿੱਚ ਵੀ ਇੰਨੀ ਸ਼ਕਤੀ ਨਹੀਂ ਵੀ ਤੇਰੀ ਦਰਸ਼ਨ ਤੇਰੇ ਕਰ ਸਕਾਂ। ਕੰਨ ਵੀ ਜਿਹੜੇ ਮੇਰੇ ਹਨ ਇਹਨਾਂ ਦੇ ਵਿੱਚ ਵੀ ਇੰਨੀ ਸ਼ਕਤੀ ਨਹੀਂ, ਪਰ ਜਿਹੜੇ ਰੂਹਾਂ ਤੇਰੇ ਦਰ ਤੇ ਆਣ ਪਈਆਂ ਹਨ ਉਹਨਾਂ ਦੇ ਪੈਰਾਂ ਦੀ ਖਾਕ ਮੈਨੂੰ ਬਣਾ ਦੇ, ਪੈਰਾਂ ਦੀ ਖਾਕ। ਇਹ ਗੁਰੂ ਨਾਨਕ ਸਾਹਿਬ ਜੀ ਜ਼ਿਕਰ ਕਰਦੇ ਹਨ ਵੀ ਜਿਹੜੇ ਤੇਰੇ ਦਰ ਤੇ ਆਣ ਪੈਂਦੇ ਹਨ ਨਾ ਨਾਮ ਜਪਣ ਵਾਲੇ, ਉਹਨਾਂ ਦੇ ਪੈਰਾਂ ਦੀ ਖਾਕ ਮੈਨੂੰ ਬਗਾ- ਬਣਾ ਦੇ। ਬਗੋਇਦ ਜਨ ਤੁਰੇ ਤੇਰੇ ਚੱਕ ਰਾਹ ਪਾ ਖਾਕ, ਵੀ ਜਿਹੜੇ ਤੇਰੇ ਮਾਰਗ ਤੇ ਤੁਰ ਪਏ, ਜਿਹੜੇ ਤੇਰੇ ਰਸਤੇ ਤੇ ਤੁਰ ਪਏ, ਉਹਨਾਂ ਦੇ ਪੈਰਾਂ ਦੀ ਖਾਕ ਮੈਨੂੰ ਬਣਾ ਦੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਇਹ ਕਥਨ ਕਰਦੇ ਨੇ ਇਸ ਮਹੀਨੇ ਦੇ ਬਾਬਤ ਪਵਿੱਤਰ ਉਪਦੇਸ਼ ਵੀ ਜਿਹੜੇ ਜੀਵ ਤੇਰੀ ਦਰ ਤੇ ਆ ਪਏ, ਜਿਨ੍ਹਾਂ ਨੇ ਤੇਰੀ ਸ਼ਰਨ ਤੱਕ ਲਈ, ਉਹਨਾਂ ਦੀ ਮੈਂ ਚਰਨ ਧੂੜੀ ਨੂੰ ਚਾਹੁੰਦਾ ਹਾਂ। ਮੰਗਿਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਆ। ਅਖੀਰਲੀ ਪੰਕਤੀ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਅੱਜ ਦੀ ਸੰਗਰਾਂਦ ਦੇ ਬਾਬਤ ਇਹ ਪਵਿੱਤਰ ਉਪਦੇਸ਼ ਕਥਨ ਕਰਦੇ ਹਨ ਮੱਘਰ ਦੇ ਮਹੀਨੇ ਦੁਆਰਾ ਵੀ ਜਿਨ੍ਹਾਂ ਨੇ ਅਕਾਲ ਪੁਰਖ ਦੀ ਆਰਾਧਨਾ ਕੀਤੀ, ਉਹਨੂੰ ਜਪਣਾ ਕੀਤਾ, ਉਹਨੂੰ ਧਿਆਉਣਾ ਕੀਤਾ, ਬਹੁੜ ਨਾ ਜਨਮੜੀਆ, ਉਹ ਫਿਰ ਕਦੇ ਵੀ ਮੁੜ ਕੇ ਜਨਮ ਮਰਨ ਦੇ ਚੱਕਰ ਦੇ ਵਿੱਚ ਰੂਹਾਂ ਨਹੀਂ ਪੈਣਗੀਆਂ, ਉਹਨਾਂ ਦਾ ਮੁੜ ਕੇ ਜਨਮ ਨਹੀਂ ਹੋਵੇਗਾ। ਜਿਨ੍ਹਾਂ ਉਹਨਾਂ ਨੂੰ ਭਾਵ ਜੋ ਬਾਰ-ਬਾਰ ਜੰਮਣ ਮਰਨਾ ਦਾ ਚੱਕਰ ਜਿਹੜਾ ਹੈ ਉਹ ਨਹੀਂ ਪਏਗਾ, ਜਿਹੜੇ ਜੀਵ ਅਕਾਲ ਪੁਰਖ ਪਰਮਾਤਮਾ ਦੀ ਆਰਾਧਨਾ ਕਰਦੇ ਹਨ। ਸੋ ਸਤਿਗੁਰੂ ਜੀ ਕਿਰਪਾ ਕਰਨ, ਨਾਮ ਦੀ ਦਾਤ ਗੁਰਸਿੱਖੀ ਜੀਵਨ ਸਰਬੱਤ ਸੰਗਤਾਂ ਨੂੰ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।